ਤਾਂ ਤੇ ਕੀ ਹੋਇਆ ਸੀਗਾ ਜੀ ਕੀ ਲੱਗਦਾ ਸੀ ਸਾਡੇ ਇੱਥੇ 12:00 ਸੀਗਾ ਉਹ ਕਹਿੰਦਾ ਮੈਂ ਮਤਲਬ ਘਰੇ ਮੈਨੂੰ ਛੱਡ ਕੇ ਆਵੇ ਮੈਂ ਕਿਹਾ ਜੀ ਸਾਡੇ 10:00 ਤੱਕ ਟਾਈਮ ਸੀ ਮੈਂ ਕਮਰਾ ਮੰਡਾ ਨਹੀਂ ਜਾਂਦਾ ਕਹਿੰਦੇ ਕੋਈ ਨਹੀਂ ਹੱਟੇ ਮੈਂ ਛੱਡ ਕੇ ਜਾਵਾਂਗਾ ਕਹਿੰਦੇ ਮੈਂ ਪਿੱਛੇ ਵੀ ਗਈ ਫਿਰ ਵੀ ਮੈਨੂੰ ਮਨਡਾ ਮਿਲਿਆ ਨਹੀਂ ਫਿਰ ਮੈਂ 12:00 ਵਜੇ ਤੱਕ ਮੈਂ ਫਿਰ ਵੀ ਗਈ ਸਾਰੇ ਗਲਗਾਂ ਤੇ ਫਿਰ ਵੀ ਨਹੀਂ ਮਿਲਿਆ ਫਿਰ ਮੈਂ ਸਵੇਰੇ ਉਹਨਾਂ ਦੇ ਘਰ ਗਈ ਮੈਂ 8:00 ਵਜੇ ਫਿਰ ਮੈਂ ਉਹਨੂੰ ਨਾਚਵਾ ਦੇ ਗਿਆ ਮੇਰਾ ਮੁੰਡਾ ਜਿੱਥੇ ਵੀ ਆ ਮੇਰਾ ਮੁੰਡਾ ਪਤਾ ਕਰੋ ਤੁਸੀਂ ਮਕਾ ਮੇਰਾ ਮੁੰਡਾ ਉਹ ਲਿਆ ਮਕਾ ਤੂੰ ਲੈ ਕੇ ਗਿਆ ਸੀ ਜਿੱਤਾ ਲੈ ਕੇ ਗਿਆ ਸੀ ਜਿੱਤਾ ਮੈਨੂੰ ਮੇਰਾ ਮੁੰਡਾ ਮੇਰੇ ਹੱਥ ਅੱਗੇ ਦੇਖੀ ਲਈ ਮਕਾ ਉਹ ਮੁੰਡਾ ਨਹੀਂ ਆਇਆ ਉਹ ਉਸ ਮੁੰਡੇ ਨੇ ਕਿ ਜਾ ਕੇ ਹੋਰ 7-8 ਬੰਦੇ ਲਗਾ ਕੇ ਲਗਾ ਕੇ ਨਾ ਉਹਨੂੰ ਮਰਵਾ ਦਿੱਤਾ ਬੰਨ ਬੰਨ ਕੇ ਮਾਰਿਆ ਕਾਰਨ ਕੀ ਜੀਆ ਕਿਉਂ ਕਾਰਨ ਕਾਰਨ ਬਸ ਉਹ ਹੀ ਮੁੰਡਾ ਲੈ ਕੇ ਗਿਆ ਸੀ ਉਹਨੇ ਕੀ ਕਰਿਆ ਕੀ ਨਹੀਂ ਮੁੜ ਕੇ ਮੇਰਾ ਮੁੰਡਾ ਘਰੇ ਨਹੀਂ ਆਇਆ ਮੈਂ ਸਾਰੇ ਗਲੀਆਂ ਫਿਰਦੀ ਰਹੀ ਆ ਟੈਂਪੂ ਨਾਲ ਬੰਨ ਕੇ ਮਾਰ ਟੈਂਪੂ ਨਾਲ ਬੰਨ ਕੇ ਕੜੀਸੇ ਮਾਰ ਮੈਂ ਕਿ ਇੱਕ ਆਵਾਜ਼ ਸੁਣੀ ਸੀ ਜਿੰਨੇ ਗਲੀਆਂ ਦੀ ਫਿਰਦੀ ਨੂੰ ਹਾਏ ਮਾਂ ਮੈਨੂੰ ਬਚਾ ਲੈ ਹਾਏ ਮਾਂ ਮੈਨੂੰ ਬਚਾ ਲੈ ਫਿਰ ਉਹਨਾਂ ਨੇ ਟੈਂਪੂ ਨਾਲੇ ਬੰਨਿਆ ਹੋਇਆ ਸੀ ਹਾਂਜੀ ਟੈਂਪੂ ਨਾਲੇ ਬੰਨ ਕੇ ਫਿਰ ਘਾਰ ਘਾਰ ਹਮਾਰਿਆ ਪਤਾ ਨਹੀਂ ਕੀ ਸੀ ਤੇ ਮਾਰਿਆ ਫਿਰ ਉਹ ਅਮੰਡਾ ਨੂੰ ਮਾਰ ਕੇ ਦੇ ਬਾਹਰ ਗਲੀ ਚ ਗਈ ਦਿੱਤਾ ਉਹਨਾਂ ਨੇ ਜਦੋਂ ਮੈਂ ਉਹਦੇ ਕਰ ਕੋ ਪਹੁੰਚੀ ਮੈਨੂੰ ਕੀ ਕਹਿ ਰਿਹਾ ਕਹੇ ਮਾਤਾ ਆਪੇ ਆਣਗੇ ਉਹ ਤੇ ਰਮਨ ਅਠਾਣੇ ਦਿੱਤਾ ਹੈ ਪੁਲਿਸ ਨੂੰ ਕੁੱਟਣ ਦਾ ਕਾਰਨ ਕੀ ਸੀ ਕਿਉਂ ਕੁੱਟਿਆ ਪੁੱਟਣ ਦਾ ਕਾਰਨ ਬਸ ਉਹ ਹੀ ਮੁੰਡਾ ਲੈ ਕੇ ਗਿਆ ਸੀ ਉਹਨੇ ਸੱਤ ਬੰਦੇ ਨਾਲੇ ਮਰਵਾਇਆ ਪਾ ਅੱਠ ਬੰਦੇ ਨਾਲੇ ਮਰਵਾਇਆ ਉਹਨੇ ਮਰਵਾਇਆ ਕਾਰਨ ਕੀ ਸੀਗਾ ਕਿਉਂ दारू ਪੀਤੀ ਸੀ दारू ਪੀਤੀ ਹੋਈ ਸੀ दारू ਪੀਤੀ ਹੋਈ ਸੀ ਕਾਟੀ ਪੀਤੀ ਹੋਈ ਸੀ ਫਿਰ ਉਹਨੇ दारूਆ ਪਲਾਪਲਾ ਕਰਕੇ ਕੀਤਾ ਕੀਤਾ ਮੇਰੇ ਮੁੰਡਾ ਨਾਲੇ ਕੀ ਨਹੀਂ ਕੀਤਾ ਉਹਨੇ ਹੋਰ ਕੁਝ ਕਿੰਨੀ ਉਦਾਟ ਕੋਈ ਨਸਾਨ ਨਹੀਂ ਕਰਿਆ ਹੋਇਆ ਸੀ ਬੰਗਾ ਪਲੇਟ ਮੈਂ ਰੋਟੀ ਪਾ ਕੇ ਰੱਖੀ ਹੋਈ ਮੈਂ ਕਹਿੰਦਾ ਤੂੰ ਰੋਟੀ ਖਾ ਲੈ ਫਿਰ ਉਹ ਲੈ ਕੇ ਗਿਆ ਫਿਰ ਮੈਂ ਕਹਿੰਦਾ ਮੈਨੂੰ ਹੁਣੇ ਹੀ ਮੇਰੇ ਘਰੇ ਛੱਡ ਕੇ ਚੱਈ ਉਹ ਆਇਆ ਨਹੀਂ ਫਿਰ ਵੀ ਮਿਲਦਾ ਘਰ ਪਹੁੰਚਿਆ ਕਿੰਨੀ ਕਿੰਨ੍ਹੀ ਉਮਰ ਸੀ ਮੁੰਡੇ ਦੀ ਮੁੰਡਾ 28 ਸਾਲ ਦੀ 25 25 ਸਾਲ ਦਾ ਹੋਣਾ ਠੀਕ ਸੱਸੀ ਜੀ ਦਾ ਨਾਮ ਹੈ ਕਿਸ਼ਨ ਮੱਲੇ ਦੇ ਵਿੱਚ ਹੀ ਮੈਂ ਰਹਿਣਾ ਜੀ ਤੇ ਅਜੇ ਕੁਮਾਰ ਸਾਡੇ ਮੁੰਡੇ ਦਾ ਨਾਮ ਸੀ ਤੇ ਬਹੁਤ ਹੀ ਅੱਛਾ ਬੱਚਾ ਸੀ ਜੀ ਟੋਲ ਦਾ ਕੰਮ ਕਰਦਾ ਸੀ ਟੋਲ ਵਜਾਂਦਾ ਹੈ ਮੁੰਡਾ ਤੇ ਗੱਲ ਕੀ ਹੋਈ ਜੀ ਪਿਆਰੀ ਦੋਸਤੀ ਦੇ ਵਿੱਚ ਹੀ ਕਰੋ ਯਾਰ ਲੈ ਕੇ ਗਿਆ ਇੱਕ ਠੀਕ ਹੈ ਜੀ ਦੋਲਾ ਮੁੰਡੇ ਦਾ ਨਾਮ ਹੈ ਜੀ दारू ਦੋਵਾਂ ਨੇ ਇਕੱਠੇ ਪੀਤੀ ਸੀ ਠੀਕ ਹੈ ਜੀ दारू ਦੋਵਾਂ ਨੇ ਇਕੱਠਿਆਂ ਪੀਤੀ ਸੀ ਤੇ ਇਥੋਂ ਕਾਰਨ ਸੀ ਲਜਾਣ ਦਾ ਵੀ ਜਿਵੇਂ ਮੁੰਡਾ ਲੈ ਕੇ ਗਿਆ ਕਿਸੇ ਮੁੰਡੇ ਨੇ ਸੂਹ ਦਿੱਤੀ ਵੀ ਤੂੰ ਲਿਆ ਮੁੰਡੇ ਨੂੰ ਕਰੋ ਤੇ ਮੁੰਡਾ ਇਥੋਂ ਲੈ ਗਿਆ ਇਹਨਾਂ ਕੋਲੋਂ ਜੀ ਠੀਕ ਹੈ ਮਾਂ ਮਾਏ 2-4 ਦਿਨਾਂ ਦੀ ਬਿਲਕਰੀ ਹੈ ਵਿਚਾਰੀ ਰੋ ਰੋ ਬੁਰਾ ਹਾਲ ਹੈ ਮਾਂ ਦਾ ਤੇ ਕਾਰਨ ਇਹ ਹੈ ਜੀ ਘਰੋਂ ਲੈ ਕੇ ਗਿਆ ਮੁੰਡੇ ਨੂੰ ਇੱਥੋਂ ਠੀਕ ਹੈ ਜੀ ਲੋਲਾ ਜਿਹੜਾ ਮੁੰਡਾ ਉਹਨੇ ਵੀ दारू ਪੀਤੀ ਸੀ दारू ਇਹਨਾਂ ਨੇ ਵੀ ਪੀਤੀ ਹੋਈ ਸੀ ਠੀਕ ਹੈ ਜੀ ਨਸ਼ਾ ਕਰਦੇ ਨੇ ਸੋ ਠੀਕ ਹੈ ਜੀ ਨਸ਼ੇ ਦੇ ਕਾਰਨ ਪੈਸਿਆਂ ਪਿੱਛੇ ਕੁਝ ਪੈਸੇ ਜੇਬ ਦੇ ਵਿੱਚ ਸੜ ਮੁੰਡੇ ਨੇ ਠੀਕ ਹੈ ਜੀ ਉਸ ਕਾਰਨ ਮੁੰਡੇ ਨੂੰ ਜਿਹੜਾ ਲੋਲਾ ਹੈ ਜੀ ਉਹ ਉਹਨਾਂ ਦੇ ਘਰ ਗਿਆ ਸੀ ਮੁੰਡਾ ਕਿਸੇ ਕਾਰਨ ਵੀ ਇੱਕ ਚੋਰੀ ਕਰਨ ਆਇਆ ਸਾਡੇ ਘਰ ਚੋਰੀ ਕਰਨਾ ਹੈ ਇਸ ਕਾਰਨ ਦੇ ਵਿੱਚ ਜੀ ਆਟੋ ਨਾਲ ਬੰਨ ਕੇ ਬਰਫ ਵਾਲੇ ਸੂਇਆਂ ਦੇ ਨਾਲ ਮਾਰਿਆ ਜੀ ਸਰੀਆਂ ਦੇ ਨਾਲ ਮਾਰਿਆ ਮੁੰਡੇ ਨੂੰ ਠੀਕ ਹੈ ਜੀ ਆ ਪਿੱਛੇ ਖੋਪੜੀ ਦੇ ਵਿੱਚ ਕੁਵਾੜਾ ਵਜਾ ਹੋਇਆ ਸੀ ਜੀ ਮੁੰਡੇ ਦੀ ਖੋਪੜੀ ਦੇ ਵਿੱਚ ਸਾਰਾ ਸਿਰ ਦਾ ਸੂਇਆਂ ਨਾਲ ਪਰੋਇਆ ਹੋਇਆ ਸੀ ਕਿੱਦਾਂ ਦੀ ਕਾਰਵਾਈ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਜੀ ਸਾਨੂੰ ਕਾਰਵਾਈ ਸਾਡੀ ਸੁਣੀ ਜਾਈ ਠੀਕ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾ ਸਰ ਜੀ ਇਹ ਮਾਂ ਹੈ ਵੇਖੋ ਤੁਸੀਂ ਢੋਲ ਵਜਾਉਂਦੇ ਨੇ ਠੀਕ ਹੈ ਜੀ ਢੋਲ ਵਜਾ ਕੇ ਆਪਣਾ ਗੁਜ਼ਾਰਾ ਕਰਦੇ ਨੇ ਤੇ 24 ਸਾਲ ਦਾ ਸੀ ਸਾਡੇ ਨਾਲ ਹੀ ਮਹੱਲੇ ਦੇ ਵਿੱਚ ਇੱਥੇ ਖੇਡ ਵੱਡਾ ਹੋਇਆ ਠੀਕ ਹੈ ਜੀ ਮੈਂ ਵੀ ਮੇਰੀ ਵੀ ਉਮਰ 30 ਸਾਲ ਹੈ ਸਾਡੇ ਰਥਾਂ ਦੇ ਵਿੱਚ ਖੇਡ ਵੱਡਾ ਹੋਇਆ ਅਜੀਤ ਕੁਮਾਰ ਮੁੰਡੇ ਦਾ ਨਾਮ ਹੈ ਜੀ ਠੀਕ ਤੁਹਾਨੂੰ ਇਨਫਰਮੇਸ਼ਨ ਆਈ ਸੀ ਕਿ ਜੀ 18 ਦੀ ਤਵੇਰ ਦੀ 18 ਮਈ ਨੂੰ ਮਾਮਲਾ ਹੈਗਾ 17 ਤੇ 18 ਮਈ ਦੀ ਦਰਮਿਆਨੀ ਰਾਤ ਦਾ ਇੱਕ ਅਜੀਤ ਕੁਮਾਰ ਨਾਮ ਦਾ ਵਿਅਕਤੀ ਸੀਗਾ ਜਿਸ ਦੀ ਕੁਟਮਾਰ ਹੋਈ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਇਹ ਮਸਲਾ ਇਹ ਸੀਗਾ ਕਿ ਇਹ ਤੇ ਇਹਦਾ ਦੋਸਤ ਰਾਮ ਕਾਕਾ ਇਹ ਦੋਨੇ ਅਕਸਰ ਰਾਤ ਨੂੰ ਇਕੱਠੇ ਸ਼ਰਾਬ ਵਗੈਰਾ ਪੀਂਦੇ ਸੀਗੇ। ਉਦੋਂ ਬਾਅਦ ਇਹ ਵਿਕਾਸਨਗਰ 'ਚ ਇੱਕ ਘਰ ਦੇ ਅੰਦਰ ਦਾਖਲ ਹੋ ਗਿਆ। ਜਿੱਥੇ ਜਿਹੜੇ ਬੰਦਿਆਂ ਦੇ ਘਰ ਦੇ ਅੰਦਰ ਦਾਖਲ ਹੋਇਆ। ਉਹਨਾਂ ਵੱਲੋਂ ਤੇ ਗੌਂਡੀਆਂ ਵੱਲੋਂ ਇਸ ਨੂੰ ਆਟੋ ਦੇ ਨਾਲ ਬੰਨ ਕੇ ਘੁਟਮਾਰ ਕੀਤੀ ਗਈ। ਜੋ ਤਾਪਨਾ ਸਾਹਰਦਾ ਹੋਇਆ ਹੈ ਨਾ ਉਹੀ ਲੱਤ ਹੋ ਗਈ। ਇਹ ਮਸਲਾ ਗੱਡੀ ਦੇ ਉੱਤੇ ਡਰਿੰਕ ਕੀ ਵਿੱਚੋਂ ਬੰਦੇ ਨੂੰ ਉਹ ਗਲਤੀ ਨਾਲ ਚਲੇ ਗਿਆ ਜੀ ਆ ਤੂੰ ਜਾਣ ਬਣ ਕੇ ਗਿਆ ਕੋਈ ਦੂਸਰੋਂ ਦੇ ਦੇਖੋ ਜੀ ਇਹਦਾ ਹੁਣ ਮੌਤ ਹੋ ਗਈ ਆ ਜੋ ਪਰਿਵਾਰ ਦੇ ਵਕਨ ਮੁਤਾਬਕ ਆ ਬਈ ਇਹੇ ਦੋ ਤਿੰਨ ਕਰੀਆਂ ਛੱਡ ਕੇ ਰਹਿੰਦਾ ਸੀ ਜਾਂ ਤਾਂ ਇਹ ਸ਼ਰਾਬ ਦੇ ਨਸ਼ੇ ਚੱਲ ਗਿਆ ਜਾਂ ਇਹਦੀ ਮਨਸਾ ਕੋ ਚੋਰੀ ਦੀ ਸੀ ਕੀ ਸੀ ਇਹ ਮਰਨ ਵਾਲੇ ਵਿਅਕਤੀ ਨੂੰ ਪਤਾ ਸੀਗਾ ਰਿਗਾਰਡਿੰਗ ਥੈਟ ਜੀ ਐਫ ਆਈ ਆਰ ਨੰਬਰ 128 ਅੰਡਰ ਸੈਕਸ਼ਨ 103 ਬਾਅਦ ਦੇ 89 ਦਾ ਤੇ ਸੈਕਸ਼ਨ 3 ਜੀਮਨ 5 ਬਾਅਦ ਦੇ 9 ਦਾ ਰਜਿਸਟਰ ਕਰ ਦਿੱਤੀ ਗਈ ਇਹ ਬਰਕਲਫ 4 ਬੰਦੇ ਦੇ ਵਿੱਚ ਜਿੰਨੇ ਬੰਦਿਆਂ ਦੀ ਰੈਸਟ ਕੀਤੀ ਹੈ ਜੀ ਇੱਕ ਖਲੇ ਪਿੰਡ ਵਿੱਚ ਬੰਦਾ ਬੰਗੀ ਕੁੱਟਿਆ ਗਿਆ ਸੀ ਹਾਂਜੀ ਆਟੋ ਵੀਰਾਂ ਨੇ ਮੰਨਿਆ ਸੀ ਉਹ ਇਹ ਹਾਂਜੀ ਹਾਂ ਇਸ ਨੂੰ ਫੇਰ ਛੋਟਾ ਹੱਥੀ ਜਿਹਨੂੰ ਕਹਿੰਦੇ ਨੇ ਆਟੋ ਟਿਕਾ ਉਹਦੇ ਨਾਲ ਬੰਨ ਕੇ ਚੁੰਮੀ ਨਾਲ ਬੰਨ ਕੇ ਇਹਦੀ ਗੁੱਟਮਾਰ ਕੀਤੀ ਗਈ ਜੋ ਰਾਤ ਦਾ ਸਮਾਂ ਚੱਲ ਰਹਾ ਸੀ ਇਹ ਰਾਤ ਦਾ ਸਮਾਂ ਸੀ ਜੀ ਤਕਰੀਬਨ ਇਹ ਬਹੁਤ ਸਵੇਰ 18:00 ਦੀ ਸਵੇਰ ਅਰਲੀ ਮਾਰਨਿੰਗ ਤੋਂ ਤੱਕ ਕੋਈ ਦਾ ਸਮਾਂ ਆਊਗਾ ਜੀ ਸਰ ਜਿਵੇਂ ਜਿਨ੍ਹਾਂ ਨੇ ਕੁੱਟਿਆ ਚੋੜਨਾ ਦੇ ਖਿਲਾਫ ਮੰਗਦਾ ਫਿਰ ਜੀ ਜੀ ਬਿਲਕੁਲ ਜੀ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਕੀਤੀ ਹੈ ਜੀ ਤਿੰਨ ਜਾਣੇ ਨੇ ਚਾਰ ਜਾਣੇ ਨੇ ਬਾਕੀ ਦੋ ਬੰਦੇ ਅੰਸ਼ਾ ਤੇ ਹਨ। ਜਿਹੜੀ ਸਵਾਲ ਇੱਕ ਸਵਾਲ ਹੈ ਜਿਹੜੇ ਅਕਸਰ ਪੰਜਾਬ ਦੇ ਵੀ ਦੇਖਦੇ ਆ ਕਿ ਬਣ ਕੇ ਕੁੱਟਣ ਵਾਲਾ ਪਰਚਾਦਨ ਚੋਰ ਫੜਿਆ ਗਿਆ ਬਣ ਕੇ ਕੁੱਟ ਦਿੰਦੇ ਨੇ ਬੁਰੀ ਜ਼ਰਾਤ ਕਰ ਪਿਆ। ਕੀ ਲੱਗਦਾ ਸਰ ਇੱਕ ਕਾਨੂੰਨ ਆਪਣੇ ਹੱਥੇ ਚ ਲੈਣ ਨੂੰ ਲੋਕਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੀਦਾ? ਬਿਲਕੁਲ ਜੀ ਐਫਆਰ ਇੱਕ ਮੈਸੇਜ ਹੈ ਜੀ। ਜੇ ਮੰਨ ਲਓ ਤੁਹਾਡੇ ਘਰ ਕੋਈ ਚੋਰੀ ਨਾਲ ਆ ਗਿਆ ਜਾਂ ਉਹ ਚੋਰੀ ਕਰਨ ਦੀ ਨੀਤ ਨਾਲ ਆ ਗਿਆ। ਤੁਸੀਂ ਉਸ ਨੂੰ ਪੜ ਲਿਆ, ਉਹਨੂੰ ਪੜ ਕੇ ਬਿਠਾ ਲਓ, ਪੁਲਿਸ ਨੂੰ ਇਨਫੋਰਮ ਕਰੋ, ਪੁਲਿਸ ਪਹੁੰਚ ਜਾਂਦੀ ਹੈ। ਜੇ ਚਲੋ ਪਤਾ ਨਾ ਖਾਸ ਤਾਂ ਕਈ ਵਾਰੀ ਕਿਤੇ ਪੁਲਿਸ ਦੇ ਜੀ ਨੂੰ ਜੇਕਰ ਉਹਦਾ 2-3 ਘੰਟਾ ਲੱਗ ਜੂਗਾ ਉਹਨੂੰ ਫੜ ਕੇ ਬਿਠਾ ਲਓ ਪੁਲਿਸ ਨੂੰ ਹੈਂਡਓਵਰ ਕਰੋ ਜੋ ਬੰਦੇ ਕਾਨੂੰਨੀ ਕਾਰਵਾਈ ਪੁਲਿਸ ਕਰੂਗੀ ਪਰੰਤੂ ਜਿਹੜਾ ਆ ਟ੍ਰੈਂਡ ਆ ਫੜ ਕੇ ਆਪ ਹੀ ਇਹਨਾਂ ਨੂੰ ਕੁੱਟਾਪਾ ਕਰ ਦੇਣਾ ਚਲੋ ਕੋਈ ਮਾੜਾ ਮੋਟਾ ਹੁੰਦਾ ਤਾਂ ਠੀਕ ਆ ਇਹ ਬੰਦਾ ਭੱਜਣ ਲੱਗਿਆ ਪਰੰਤੂ ਇਹ ਉਸਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਹਨਾ ਜੋਦੀ ਦੇਖੋਗੇ ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਭੰਕਰ ਕੋਤਮਾ ਚੁੱਕੀ ਹੋਈ ਹੈ। ਕਰਿਕਸ ਵਾਲੋ ਰੈਜੀਮੇਟ ਦੀ ਲੋਕ ਪੂਰ ਕਾਨੂੰਨ ਨੂੰ ਆਪਣੇ ਆਪ ਹੀ ਲੈਂਦੇ ਨੇ। ਚਲ ਉਹ ਵੀ ਉਹ ਫੈਂਸ ਹੁੰਦਾ ਕੋਈ ਉਹ ਵੀ ਉਹ ਉਹ ਉਹਦੇ ਵੀ ਖਿਲਾਫ ਕਾਰਵਾਈ ਹੋ ਸਕਦੀ ਹੈ। ਉਹਨੂੰ ਕੁੱਟਣਾ ਸੈਂਸੀ ਹੈ ਜੀ। ਹੂੰ। ਸੈਂਸ ਬਿਲਕੁਲ ਟੋਟਲੀ ਜਿਹੜੀ ਸੈਕਸ਼ਨਸ ਨੇ ਇਸ ਲਈ ਬਣਿਆ ਨੇ। ਠੀਕ ਹੋ ਗਿਆ ਜੀ। ਉਹਨੂੰ ਲੱਗਦਾ ਕਿਸੇ ਨੇ ਕੋਈ ਗਲਤੀ ਕੀਤੀ ਹੈ। ਜੇ ਉਹਨੂੰ ਰੋਕ ਲੋ। ਹਨਾ ਭੱਜਣ ਲੱਗਿਆ ਤਾਂ ਫੜ ਕੇ ਬਿਠਾ ਲਓ ਕਿਸੇ ਤਰੀਕੇ ਨਾਲ ਪੁਲਿਸ ਨੂੰ ਇਨਫੋਰਮ ਕਰੋ। ਜੋ ਜੋ ਉਸਨੇ ਆਪਣਾ ਗੁਨਾਹ ਕੀਤਾ ਉਹਦੀ ਸਜ਼ਾ ਉਹਨੂੰ ਠੂ ਐਫ ਆਈ ਆਰ ਮਿਲੂਗੀ ਹੈਨਾ ਇਹਦਾ ਇੱਕ ਕੇਸ ਹੁਣ ਤੁਹਾਡੇ ਸਾਹਮਣੇ ਆਇਆ ਤੁਸੀਂ ਦੇਖੋਗੇ ਅਨੇਕ ਹੀ ਕੇਸ ਅਨੇਕ ਹੀ ਵੀਡੀਓ ਵਾਇਰਲ ਹੁੰਦੀਆਂ ਨੇ ਠੀਕ ਹੈ ਜੀ ਜਸਟ ਫੜ ਕੇ ਮਲਮੋਸਲੀ ਚਲੋ ਲੋਕਾਂ ਦਾ ਗੁੱਸਾ ਜਾਏਗਾ ਕੋਈ ਚੋਰੀ ਕਰਦਾ ਫੜਿਆ ਗਿਆ ਹੈਨਾ ਪਰੰਤੂ ਕਈ ਵਾਰੀ ਬੰਦੇ ਦਾ ਪਤਾ ਨਹੀਂ ਹੁੰਦਾ ਜਿਵੇਂ ਇਹ ਸੀਗਾ ਹੈਨਾ ਉਹਨੂੰ ਜਰਮੀ ਸੀ ਚਿਹਰੇ ਜਿਵੇਂ ਪਤਾ ਲੱਗਿਆ ਨਹੀਂ ਅਰਲੀ ਹੈਨਾ ਉਹਨੂੰ ਇੰਨਾ ਬੁਰੀ ਤਰੀਕੇ ਨਾਲ ਘੁੱਟਿਆ ਗਿਆ ਵੇ ਜਿਹੜੀ ਉਹਦੀ ਡੈਥ ਹੋ ਗਈ ਹੁਣ ਇਹ ਤੁਹਾਨੂੰ ਪਤਾ ਚੀ ਜੀ ਯਾਨੀ ਸਰ ਹੁਣ ਜਿਹੜਾ ਕੁੱਟੜ ਗਿਆ ਉਹ ਥੋੜਾ ਧਿਆਨ ਨਾਲ ਕਰਗੇ ਤਾਂ ਧਿਆਨ ਨਾਲ ਰਹਿਣ ਕਿਉਂਕਿ ਮਾਮਲਾ ਤੁਹਾਡੇ ਦੇ ਗਰਜੋਤਾ ਜੇ ਕਿਤੇ ਕੋਣ ਦੇ ਨੇ ਉਹਨਾਂ ਜਾਂ ਮਾਰਦੇ ਨੇ ਬਿਲਕੁਲ ਜੀ ਬਿਲਕੁਲ ਇਸ ਨੂੰ ਜਾਨੋਂ ਮਾਰ ਦੇਣਾ ਇਹ ਤੁਹਾਨੂੰ ਸੌਦਾ ਤੋਂ ਪ੍ਰਾਇਮ ਨਹੀਂਗਾ